ਜਲੰਧਰ ਦੇ ਧੰਨੋਵਾਲੀ ਫਾਟਕ ਨੇੜੇ ਗੰਨੇ ਦੇ ਰੇਟ ਵਧਣ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨਾਂ ਵੱਲੋਂ ਹਾਈਵੇ ਦਾ ਇੱਕ ਪਾਸਾ ਬੰਦ ਕਰਕੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਪ੍ਰਦਰਸ਼ਨਕਾਰੀਆਂ ਦੀ ਮੰਗ ਹੈ ਕਿ ਜਦੋਂ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਉਸ ਸਮੇਂ ਤੱਕ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਨਾਲ ਹੀ ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਸਰਕਾਰ ਗੱਲ ਨਹੀਂ ਮੰਨਦੀ ਤਾਂ ਪੂਰੀ ਤਰ੍ਹਾਂ ਨਾਲ ਹਾਈਵੇ ਬੰਦ ਕਰ ਦਿੱਤਾ ਜਾਵੇਗਾ। ਇਸ ਧਰਨੇ ਨਾਲ ਆਵਾਜਾਈ ਵੀ ਕਾਫੀ ਪ੍ਰਭਾਵਿਤ ਹੋ ਰਹੀ ਹੈ ਅਤੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਦੇਖੋ, ਧਰਨਾ ਇਸ ਤਰ੍ਹਾਂ ਆ ਕਿ ਕਿਸਾਨ ਜਥੇਬੰਦੀਆਂ ਧਰਨਾ ਲਾਉਣ ਦੇ ਬਿਲਕੁਲ ਵੀ ਹੱਕ ਦੇ ਵਿੱਚ ਨਹੀਂ। ਪੰਜਾਬ ਸਰਕਾਰ ਜਾਣਬੁੱਝ ਕੇ ਅੱਜ ਜਿਹੜਾ ਇਹ ਧਰਨਾ ਆ ਲਗਵਾ ਰਹੀ ਆ, ਕਿਉਂਕਿ ਇਹ ਦੇਖੋ, ਪਿਛਲੇ ਸਮੇਂ ਦੇ ਵਿੱਚ ਪਰਾਲੀ ਦਾ ਔਰ ਝੋਨੇ ਦੇ ਪਾਣੀ ਦਾ ਮੁੱਦਾ ਜਿਹੜਾ ਬਹੁਤ ਵੱਡਾ ਉਛਲ ਕੇ ਆਇਆ ਸੀ ਸਾਹਮਣੇ। ਉਹਦਾ ਦੇਖੋ, ਸਭ ਤੋਂ ਵੱਡਾ ਫੇਰ ਬਦਲ ਜਿਹੜਾ ਫਸਲੀ ਵਿਭਿੰਨਤਾ ਦੇ ਨਾਂ ਤੇ ਉਹ ਗੰਨਾ ਆ। ਅੱਜ ਗੰਨਾ ਕਿਸਾਨ ਜਿਹੜਾ ਆ, ਉਹ ਸੜਕਾਂ ਤੇ ਲਿਆਉਣਾ ਸਰਕਾਰ ਦੀ ਮਹਾ ਨਲਾਇਕੀ ਆ। ਦੇਖੋ, ਪਿਛਲੇ ਦਿਨਾਂ ਦੇ ਵਿੱਚ ਮੀਟਿੰਗ ਹੋਈ ਸੀ ਸਰਕਾਰ ਦੇ ਨਾਲ ਔਰ ਮੀਟਿੰਗ ਕਰਕੇ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਅਸੀਂ 16 ਤਰੀਕ ਨੂੰ ਸ਼ੂਗਰ ਫੈਡ ਦੀ ਮੀਟਿੰਗ ਰੱਖ ਲਈ ਆ ਔਰ 16 ਤਰੀਕ ਨੂੰ ਅਸੀਂ ਤੁਹਾਡੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕਰਦੇ ਹਾਂ। ਪਰ ਜਦ ਕਿ ਸਰਕਾਰ ਨੇ ਕੀ ਕੀਤਾ ਕਿ 15 ਤਰੀਕ ਰਾਤ ਨੂੰ 8:30 ਵਜੇ ਜਿਹੜੀ ਮੀਟਿੰਗ ਸੀਗੀ ਉਹ ਕੈਂਸਲ ਕਰ ਦਿੱਤੀ ਔਰ ਕੈਂਸਲ ਕਰਕੇ ਉਸ ਤੋਂ ਬਾਅਦ ਕੋਈ ਵੀ ਹਿਲਜੁਲ ਨਹੀਂ ਕੀਤੀ, ਕਿਉਂਕਿ ਦੇਖੋ, ਇਸ ਵੇਲੇ ਫਸਲ ਪੱਕ ਕੇ ਤਿਆਰ ਹੋ ਗਈ, ਕਣਕ ਜਿਹੜੀ ਗੰਨੇ ਦੇ ਵੱਢ 'ਚ ਬੀਜਣੀ ਆ ਉਹ ਲੇਟ ਹੋ ਰਹੀ ਆ। ਔਰ ਪਿਛਲੇ ਸਮੇਂ ਦੇ ਵਿੱਚ ਜੇ ਝਾਤੀ ਮਾਰਦੇ ਆ ਤੇ 25-26 ਅਕਤੂਬਰ ਨੂੰ ਸ਼ੂਗਰ ਮਿੱਲਾਂ ਜਿਹੜੀਆਂ ਉਹ ਚੱਲਦੀਆਂ ਸੀ। ਅੱਜ ਦੇਖੋ ਵੀ ਅੱਜ 21 ਨਵੰਬਰ ਹੋ ਗਿਆ, ਅਜੇ ਤੱਕ ਸ਼ੂਗਰ ਮਿੱਲਾਂ ਦੇ ਕੈਲੰਡਰ ਤੱਕ ਨਹੀਂ ਬਣਾਏ ਗਏ ਕਿ ਸ਼ੂਗਰ ਮਿੱਲਾਂ ਚਲਾਉਣ ਦਾ ਜਿਹੜਾ ਬਿਲਕੁਲ ਲੇਟ ਕਰ ਰਹੇ ਆ, ਤਾਂ ਜੋ ਗੰਨੇ ਦੇ ਵਿੱਚ ਖੰਡ ਬਿਲਕੁਲ ਜ਼ਿਆਦਾ ਹੋ ਜਾਵੇ ਔਰ ਕਾਰਪੋਰੇਟ ਨੂੰ ਜਿਹੜਾ ਉਹਦਾ ਫੁੱਲ ਵੱਧ ਤੋਂ ਵੱਧ ਮੁਨਾਫਾ ਹੋਵੇ। ਸਰਕਾਰ ਇਸ ਰੌਂ ਦੇ ਵਿੱਚ ਹੈ ਔਰ ਕਿਸਾਨ ਦੇਖੋ ਅੱਜ ਮਜਬੂਰਨ ਹੋ ਕੇ ਜਿਹੜਾ ਆਪਣੀ ਅਗਲੀ ਫਸਲ ਬੀਜਣ ਲਈ ਕਿ ਪਿਛਲੀ ਫਸਲ ਵੇਚ ਕੇ ਉਹਦੇ ਪੈਸੇ ਵੱਟੀ ਜਾਣ, ਮਜਬੂਰਨ ਹੋ ਕੇ ਅੱਜ ਜਿਹੜਾ ਸੜਕਾਂ ਦੇ ਉੱਤੇ ਉਤਰ ਰਿਹਾ। ਨਾ ਤੇ ਅਜੇ ਤੱਕ ਦੇਖੋ ਕਣਕ ਝੋਨੇ ਦਾ ਜਦੋਂ ਵੀ ਟਾਈਮ ਆਉਂਦਾ, ਸਰਕਾਰ ਜਿਹੜੀ ਆ ਉਹ ਰੇਟ ਉਦੋਂ ਅਨਾਉਂਸ ਕਰ ਦਿੰਦੀ। ਹੁਣ ਕਣਕ ਦੀ ਬਿਜਾਈ ਹੋਈ ਆ, ਕਣਕ ਦੇ ਰੇਟ ਜਿੰਨੇ ਵੀ ਸਰੋਂ ਦਾ, ਛੋਲਿਆਂ ਦਾ, ਮਸਰਾਂ ਦਾ, ਹਰ ਚੀਜ਼ ਦਾ ਰੇਟ ਹੁਣੇ ਸਰਕਾਰ ਨੇ ਅਨਾਉਂਸ ਕਰ ਦਿੱਤਾ, ਪਰ ਲੇਕਿਨ ਗੰਨੇ ਦੀ ਫਸਲ ਪੱਕ ਕੇ ਤਿਆਰ ਹੋ ਗਈ ਆ, ਪਰ ਅੱਜ ਤੱਕ ਵੀ ਗੰਨੇ ਦਾ ਜਿਹੜਾ ਉਹ ਰੇਟ ਅਨਾਉਂਸ ਨਹੀਂ ਕੀਤਾ।
ਸਰ, ਤੁਸੀਂ ਹਾਈਵੇ ਜਾਮ ਕਰੋਗੇ ਜਾਂ ਫਿਰ ਸਾਈਡ ਲੇਨ ਜਾਮ ਕਰੋਗੇ?
ਦੇਖੋ, ਸਭ ਤੋਂ ਪਹਿਲੇ ਅਸੀਂ ਹਾਈਵੇ ਜਾਮ ਕਰਾਂਗੇ। ਜਦੋਂ ਹਾਈਵੇ ਤੇ ਜੇਕਰ ਸਰਕਾਰ ਨੇ ਪ੍ਰੈਸ਼ਰਾਈਜ਼ ਨਾ ਹੋਈ, ਨਾ ਸਾਡੀ ਕੋਈ ਗੱਲ ਸੁਣੀ, ਤਾਂ ਫਿਰ ਜ਼ਰੂਰ ਆ ਦੁਪਹਿਰ ਤੋਂ ਬਾਅਦ ਜਿਹੜਾ ਆ ਉਹ ਰੇਲਵੇ ਟਰੈਕ ਵੀ ਜਾਮ ਕੀਤਾ ਜਾਊ।
ਸਰ, ਇੱਕ ਸਿੰਗਲ ਸਾਈਡ ਕਰੋਗੇ ਕਿ ਦੋਨੋਂ ਸਾਈਡਾਂ ਕਰੋਗੇ?
ਨਹੀਂ, ਪਹਿਲਾਂ ਅਸੀਂ ਸਿੰਗਲ ਸਾਈਡ ਹੀ ਜਾਮ ਕਰਾਂਗੇ। ਸਿੰਗਲ ਸਾਈਡ ਵੀ ਜਾਮ ਕਰਕੇ ਸਰਕਾਰ ਨੂੰ ਟਾਈਮ ਦੇਵਾਂਗੇ। ਜੇਕਰ ਸਰਕਾਰ ਨੇ ਫਿਰ ਵੀ ਨਾ ਸੁਣੀ ਤਾਂ ਫਿਰ ਪੂਰਨ ਵੀ ਤੌਰ ਤੇ ਬੰਦ ਕੀਤਾ ਜਾਵੇ। ਉਹਦੇ ਵਿੱਚ ਵੀ ਜਿਹੜੀਆਂ ਜ਼ਰੂਰੀ ਸੇਵਾਵਾਂ ਆ, ਉਹਨਾਂ ਨੂੰ ਬਿਲਕੁਲ ਨਿਯੰਤਰਣ ਚਾਲੂ ਰੱਖਿਆ ਜਾਊਗਾ, ਜਿਵੇਂ ਕਿ ਮਿਲਟਰੀ ਦੀਆਂ ਹੋਈਆਂ, ਐਂਬੂਲੈਂਸ ਹੋਈ, ਬੱਚਿਆਂ ਦੀਆਂ ਗੱਡੀਆਂ, ਹੋਰ ਜਿੰਨੀਆਂ ਵੀ ਕੋਈ ਐਮਰਜੈਂਸੀ, ਕੋਈ ਆਮ ਬੰਦਾ ਵੀ ਆਊਗਾ, ਉਹਨੂੰ ਵੀ ਲੰਘਾਇਆ ਜਾਊਗਾ। ਕੋਈ ਇਦਾਂ ਦਾ ਨਹੀਂ ਅਸੀਂ ਕਿਸੇ ਨਾਲ ਕਰਨਾ ਹੈਗਾ। ਹਾਂਜੀ।
ਤੇ ਕਿੰਨੀ ਦੇਰ ਤੱਕ ਚੱਲੂਗਾ ਧਰਨਾ ਆਪਣਾ ਇਹ?
ਦੇਖੋ, ਇਹ ਧਰਨਾ ਅਣਮਿੱਥੇ ਸਮੇਂ ਲਈ ਲੱਗਣਾ, ਮੋਰਚਾ ਲੱਗਣਾ, ਇਹ ਧਰਨਾ ਨਹੀਂ ਲੱਗਣਾ। ਹੁਣ ਅਣਮਿੱਥੇ ਸਮੇਂ ਲਈ ਅੱਜ ਮੋਰਚਾ ਇਹ ਲੱਗ ਜਾਊਗਾ। ਇਹ ਇਸੇ ਤਰ੍ਹਾਂ ਹੀ ਦਿਨ ਰਾਤ ਨਿਯੰਤਰਣ, ਜਿੱਦਾਂ ਅੱਗੇ 5 ਦਿਨ ਚਲਵਾਇਆ ਸੀ ਕੈਪਟਨ ਸਰਕਾਰ ਦੇ ਟਾਈਮ, ਇਸੇ ਤਰ੍ਹਾਂ ਨਿਯੰਤਰਣ ਚਲਾਵਾਂਗੇ ਜਦ ਤੱਕ ਸਾਡੀਆਂ ਜਿਹੜੀਆਂ ਮੰਗਾਂ ਆ ਉਹ ਸਰਕਾਰ ਨਹੀਂ ਮੰਨਦੀ।
ਪਰ ਜੋ ਸਰਕਾਰ ਸੱਤਾ ਜਾਣਾ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਕੋਈ ਵੀ ਧਰਨਾ ਨਹੀਂ ਲੱਗਣ ਦੇਵਾਂਗੇ, ਲੋਕਾਂ ਦੀ ਹਰ ਡਿਮਾਂਡ ਪੂਰੀ ਕੀਤੀ ਜਾਊਗੀ।
ਦੇਖੋ, ਅਸੀਂ ਇਸ ਗੱਲ ਦੇ ਨਾਲ ਸੀਐਮ ਸਾਹਿਬ ਨੇ ਪਿੱਛੇ ਬਿਆਨ ਦਿੱਤਾ ਸੀ ਕਿ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਸੜਕਾਂ ਨਾ ਰੋਕਣ। ਅਸੀਂ ਬਿਲਕੁਲ ਉਸ ਗੱਲ ਦੇ ਨਾਲ ਐਗਰੀ ਹੋਏ ਸੀ। ਅਸੀਂ ਸੜਕਾਂ ਛੱਡਤੀਆਂ ਸੀ। ਅਸੀਂ 3 ਦਿਨ ਤੱਕ ਇਹਨਾਂ ਦੇ ਘਰਾਂ ਦੇ ਘਿਰਾਓ ਕਰਕੇ ਬੈਠੇ ਰਹੇ। ਕਿਸੇ ਵੀ ਮੰਤਰੀ ਨੇ, ਕਿਸੇ ਵੀ ਐਮਪੀ ਨੇ ਸਾਨੂੰ ਇੱਕ ਵਾਰ ਵੀ ਪੁੱਛਿਆ ਨਹੀਂ ਕਿ ਤੁਸੀਂ ਕੀ ਕਰਨ ਆਏ ਹੋ। ਆਪਣੇ ਘਰਾਂ ਦੇ ਜਿੰਦੇ ਲਾ ਕੇ ਸਾਰੇ ਚੰਡੀਗੜ੍ਹ ਚਲੇ ਗਏ। ਇਸ ਕਰਕੇ ਦੁਖੀ ਹੋ ਕੇ ਸਾਨੂੰ ਪਹਿਲਾਂ ਵਾਲਾ ਜਿਹੜਾ ਆਪਣਾ ਰੋਡ ਮੈਪ ਆ ਉਹ ਅਪਣਾਉਣਾ ਪਿਆ ਔਰ ਅੱਜ ਦਾ ਜਿਹੜਾ ਧਰਨਾ, ਇਹਦੀ ਬਿਲਕੁਲ ਪੰਜਾਬ ਸਰਕਾਰ 101% ਜਿਹੜੀ ਜ਼ਿੰਮੇਵਾਰ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.